ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੇ ਪਾਵਨ ਚਰਨਾਂ 'ਚ ਜੁੜ ਬੈਠਣ ਦਾ ਵਡਭਾਗ ਸਮਾਂ ਪ੍ਰਾਪਤ ਹੋਇਆ। ਜਿੰਨੀ ਕੁ ਦੇਰ ਗੁਰੂ ਦੀ ਹਜ਼ੂਰੀ 'ਚ ਜੁੜ ਬੈਠੇ ਹਾਂ, ਆਓ ਯਤਨ ਕਰੀਏ ਗੁਰੂ ਦੀ ਬਾਣੀ ਦੇ ਨਾਲ, ਗੁਰੂ ਦੇ ਇਤਿਹਾਸ ਦੇ ਨਾਲ ਔਰ ਗੁਰੂ ਕਥਾਵਾਂ ਦੇ ਨਾਲ ਆਪਾਂ ਜੁੜਨ ਦਾ ਯਤਨ ਕਰੀਏ। ਜਿੱਥੇ ਭਾਈ ਸਾਹਿਬ ਗੁਰਸ਼ਬਦ ਦੀ ਕਥਾ ਦੇ ਨਾਲ ਭਾਈ ਸਾਹਿਬ ਗੁਰਸ਼ਰਨ ਸਿੰਘ ਜੀ ਸੰਗਤਾਂ ਨੂੰ ਸਤਿਗੁਰੂ ਦੇ ਪਾਵਨ ਸ਼ਬਦ ਦੇ ਨਾਲ ਗੁਰਮਤਿ ਦੀ ਸਾਂਝ ਪਾ ਕੇ ਗਏ ਨੇ। ਇਤਿਹਾਸ ਕੌਮਾਂ ਦੀ ਜਿੰਦ ਜਾਨ ਹੁੰਦਾ ਹੈ ਔਰ ਇਤਿਹਾਸ ਦੀ ਆਰੰਭਤਾ ਕਰਨ ਤੋਂ ਪਹਿਲਾਂ ਆਓ ਸਤਿਗੁਰੂ ਦੇ ਇੱਕ ਪਾਵਨ ਸ਼ਬਦ ਦੀ ਵਿਚਾਰ ਕਰੀਏ। ਗੁਰਦੇਵ ਦਾ ਪਾਵਨ ਸ਼ਬਦ ਹੈ, ਵੈਸੇ ਅੱਜ ਦਾ ਮੁੱਖ ਵਾਕ ਵੀ ਹੈ। ਰਾਗ ਧਨਾਸਰੀ 'ਚ ਜਿਨ੍ਹਾਂ ਨੇ ਆਉਂਦਿਆਂ ਪੜ੍ਹਿਆ, ਪੰਜਵੇਂ ਗੁਰਦੇਵ ਗੁਰੂ ਅਰਜਨ ਦੇਵ ਮਹਾਰਾਜ ਜੀ ਸਰਬੱਤ ਸੰਗਤਾਂ ਨੂੰ ਪਾਵਨ ਹੁਕਮ ਦੀ ਬਖਸ਼ਿਸ਼ ਕਰਦੇ ਨੇ। ਇਹਦੀ ਕੁਝ ਅਹਿਮੀਅਤ ਹੈ ਜਿਹੜਾ ਹੁਕਮਨਾਮਾ ਲਿਖਿਆ ਜਾਂਦਾ ਹੈ। ਸਤਿਗੁਰੂ ਪਾਵਨ ਹੁਕਮ ਦੀ ਬਖਸ਼ਿਸ਼ ਕਰਦੇ ਨੇ। ਸ਼ਬਦ ਦੀ ਪਹਿਲੀ ਪੰਕਤੀ ਹੈ, ਔਖੀ ਘੜੀ ਨਾ ਦੇਖਣ ਦਈ ਆਪਣਾ ਬਿਰਦ ਸੰਭਾਲੀ, ਹਾਥ ਦੇ ਰਾਖੈ ਆਪਣੇ ਕੋ ਸਾਸ ਸਾਸ ਪ੍ਰਿਤਪਾਲੀ। ਔਖੀ ਘੜੀ ਨਾ ਦੇਖਣ ਦਈ, ਅਸਲ ਵਿੱਚ ਆਪਾਂ ਇਸ ਸ਼ਬਦ ਨੂੰ ਬਹੁਤਾਤ ਵਿੱਚ ਦਈ ਪੜ੍ਹਦੇ ਹਾਂ। ਦਈ ਹਰੇਕ ਸ਼ਬਦ ਬਿੰਦੀ ਲਾ ਕੇ ਨਹੀਂ ਪੜ੍ਹਿਆ ਜਾਂਦਾ, ਕਿਉਂਕਿ ਸਤਿਗੁਰੂ ਨੇ ਜਦੋਂ ਇਹ ਸ਼ਬਦ ਨੂੰ ਤੁਸੀਂ ਦਈ ਬਿੰਦੀ ਲਾ ਕੇ ਪੜ੍ਹੋਗੇ ਤੇ ਅਰਥ ਉਲਟ ਜਾਣਗੇ। ਜਿਨ੍ਹਾਂ ਦੇ ਕੋਲੋਂ ਅਸੀਂ ਗੁਰਬਾਣੀ ਦੀ ਟਰਾਂਸਲੇਟ ਲਈ, ਵਿੱਦਿਆ ਲਈ, ਉਹਨਾਂ ਦੇ ਹਿਸਾਬ ਦੇ ਨਾਲ ਇੱਕ ਇੱਕ ਗੁਰਬਾਣੀ ਦੀ ਲਗਾ ਮਾਤਰ, ਇੱਕ ਇੱਕ ਲਗਾ ਮਾਤਰ ਦਾ ਕੋਈ ਵੱਖਰਾ ਅਰਥ ਹੈ। ਇਹ ਐਵੇਂ ਨਹੀਂ ਨਾਲ ਲਾਈਆਂ ਸਤਿਗੁਰੂ ਨੇ। ਪਾਵਨ ਸ਼ਬਦ ਦੀ ਰਮਤ ਹੈ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਉਹ ਪਾਰਬ੍ਰਹਮ ਪਰਮੇਸ਼ਰ ਸਤਿਗੁਰੂ ਆਪਣੇ ਸੇਵਕ ਨੂੰ ਔਖੀ ਘੜੀ ਦੇਖਣ ਹੀ ਨਹੀਂ ਦਿੰਦਾ। ਜੇ ਦੇਈ ਪੜੋਗੇ ਤਾਂ ਦੇਖਣ ਹੀ ਨਹੀਂ ਦਿੰਦਾ। ਜੇ ਆਪਾਂ ਦੇਈ ਪੜਾਂਗੇ ਤਾਂ ਔਖੀ ਘੜੀ ਨਾ ਦੇਖਣ ਦੇਈ। ਪਰ ਇੱਥੇ ਸ਼ਬਦ ਦੇਈ ਦੇ ਹਿਸਾਬ ਦੇ ਨਾਲ ਗੁਰੂ ਪਾਤਸ਼ਾਹ ਕਹਿੰਦੇ ਨੇ ਆਪਣੇ ਸੇਵਕ ਨੂੰ ਤਾਂ ਔਖੀ ਘੜੀ ਦੇਖਣ ਹੀ ਨਹੀਂ ਦਿੰਦਾ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ।
ਬਿਰਦ ਦੇ ਅਰਥ ਨੇ ਪਾਰ ਬ੍ਰਹਮ ਪਰਮੇਸ਼ਰ ਸਤਿਗੁਰੂ ਦਾ ਮੁੱਢ ਕਦੀਮ ਤੋਂ ਇੱਕ ਸੁਭਾਅ ਏ। ਉਹ ਸੁਭਾਅ ਕਿਹੜਾ ਹੈ? ਕੋਈ ਆਪਣੇ ਸੇਵਕਾਂ ਦੀ ਹਮੇਸ਼ਾ ਹੀ ਸੰਭਾਲ ਕਰਦਾ ਹੈ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਬੱਬਾ ਰਾਰਾ ਦੱਦਾ ਸ਼ਬਦ ਹੈ, ਪਰ ਜਦੋਂ ਇੱਥੇ ਧੱਦਾ ਲੱਗ ਜਾਏਗਾ ਫਿਰ ਇਹਦੇ ਅਰਥ ਜਵਾਨੀ ਤੋਂ ਬਾਅਦ ਜਿਹੜਾ ਬੁਢੇਪਾ ਆਉਂਦਾ ਉਹ ਬਣ ਜਾਣਗੇ। ਪਰ ਇੱਥੇ ਬਿਰਦ ਦੇ ਅਰਥ ਨੇ ਕਿ ਉਹਦਾ ਮੁੱਢ ਕਦੀਮ ਦਾ ਇੱਕ ਸੁਭਾਅ ਹੈ ਵਾਹਿਗੁਰੂ ਦਾ। ਉਹ ਕਿਹੜਾ ਸੁਭਾਅ ਹੈ? ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਆਪਣੇ ਸੇਵਕਾਂ ਨੂੰ ਔਖੀ ਘੜੀ ਦੇਖਣ ਹੀ ਨਹੀਂ ਦਿੰਦਾ ਤੇ ਆਪਣੇ ਸੇਵਕਾਂ ਦੀ ਹਮੇਸ਼ਾ ਉਹ ਸੰਭਾਲ ਕਰਦਾ ਹੈ। ਸਾਸ ਸਾਸ ਪ੍ਰਤਪਾਲੇ, ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹੋ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਸਤਿਗੁਰੂ ਅਸਲ ਵਿੱਚ ਜਦੋਂ ਸ਼ਰਧਾ ਤੇ ਭਾਵਨਾ ਦੇ ਨਾਲ ਸਿੱਖ ਆਉਂਦਾ ਹੈ, ਗੁਰੂ ਪਾਤਸ਼ਾਹ ਦਾ ਦਰ ਐਸਾ ਹੈ ਤੇ ਗੁਰੂ ਪਾਤਸ਼ਾਹ ਘੁੱਟ ਕੇ ਸੀਨੇ ਦੇ ਨਾਲ ਲਾਉਂਦੇ ਨੇ, ਰਹਿਮਤਾਂ ਦੀ ਝੜੀ ਲਾ ਦਿੰਦੇ ਨੇ। ਪਰ ਅਸਲ ਵਿੱਚ ਸਾਨੂੰ ਮੰਗਣ ਦੀ ਜਾਚ ਹੀ ਨਹੀਂ ਆਈ। ਗੁਰੂ ਦੇ ਕੋਲ ਕਮੀ ਕੋਈ ਨਹੀਂ। ਆਪਾਂ ਕਈ ਵਾਰ ਕਹਿੰਦੇ ਹਾਂ ਕਿ ਨਿੱਤਾਂ ਪ੍ਰਤੀ ਜਾਂਦੇ ਹਾਂ, ਮੇਰਾ ਦੁੱਖ ਦੂਰ ਨਹੀਂ ਹੋਇਆ, ਮੇਰਾ ਕਸ਼ਟ ਨਹੀਂ ਹਰਿਆ। ਪਰ ਗੱਲ ਯਾਦ ਰੱਖਿਓ, ਕਮੀ ਗੁਰੂ ਵਿੱਚ ਨਹੀਂ, ਸਾਡੇ ਮੰਗਣ ਵਿੱਚ ਕਮੀ ਹੋਈ, ਸਾਡੀ ਭਾਵਨਾ ਵਿੱਚ ਕਮੀ ਹੋ ਸਕਦੀ ਏ, ਗੁਰੂ ਦੇ ਕੋਲ ਕਮੀ ਨਹੀਂ। ਅਸਲ ਵਿੱਚ ਜਦੋਂ ਸ਼ਰਧਾ ਤੇ ਭਾਵਨਾ ਦੇ ਨਾਲ ਸਿੱਖ ਜੁੜ ਜਾਂਦਾ, ਉਦੋਂ ਫਿਰ ਰਹਿਮਤਾਂ ਦੀ ਝੜੀ ਲੱਗ ਜਾਂਦੀ ਹੈ। ਇਤਿਹਾਸ ਕੱਲ੍ਹ ਤੋਂ ਆਰੰਭ ਕੀਤਾ ਸੀ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਪਾਤਸ਼ਾਹ ਦਾ। ਅੱਜ ਵੈਸੇ ਭਗਤ ਨਾਮਦੇਵ ਜੀ ਪੰਦਰਾਂ ਭਗਤਾਂ ਵਿੱਚੋਂ ਮਹਾਨ ਭਗਤ, ਉਹਨਾਂ ਦਾ ਵੀ ਜਨਮ ਦਿਨ ਹੈ, ਜਿਹੜੇ ਬਾਰਾਂ ਸੌ ਸੱਤਰ ਵਿੱਚ ਉਹ ਮਹਾਰਾਸ਼ਟਰ ਦੇ ਵਿੱਚ ਇੱਕ ਨਾਸੀ ਬਾਹਮਣੀ ਨਗਰ ਪੈਂਦਾ, ਉੱਥੇ ਪੈਦਾ ਹੋਏ। ਸ਼ਾਰਟ ਵਿੱਚ ਦੱਸਦੇ ਹਾਂ, ਗੁਰਬਾਣੀ ਦੇ ਅੰਦਰ ਉਹਨਾਂ ਦੇ ਇਕਾਹਠ ਸ਼ਬਦ ਨੇ, ਅਠਾਰਾਂ ਰਾਗਾਂ ਦੇ ਵਿੱਚ ਨੇ, ਇਕੱਤੀ ਰਾਗ ਨੇ ਗੁਰਬਾਣੀ ਦੇ।